ਨਵੀਂ ਦਾਤਰੀ ਨਾਲ, ਗੁਜਰਾਤ ਵਾਲੀ ਨਵੀਂ ਦਾਤਰੀ ਨਾਲ ਅੱਜ ਵੱਢਾਂਗੇ ਪਾਲਕ।
ਪਰ ਮੱਲੀ
ਇਹ ਤਾਂ ਪਾਲਕ ਵਾਸਤੇ ਹੋ ਗਈ ਤੇ ਆਹ ਹੋ ਗਈ ਮੱਕੇ ਵਾਸਤੇ ਤੇ ਬਾਜਰੇ ਵਾਸਤੇ। ਮੋਟਰ ਦੇ ਵਿੱਚੋਂ ਲਾਲ ਪਾਣੀ ਨਿਕਲਦਾ। ਕਹਿੰਦੇ ਆ ਵੀ ਇੱਥੇ ਬੋਰ ਅੱਠ ਨੌ ਸੌ ਫੁੱਟ ਡੂੰਘੇ ਹੁੰਦੇ ਆ। ਅੰਦਰ ਦੇ ਭਰਜਾਈਆਂ ਦੇ ਤਾਨਿਆਂ ਤੋਂ ਡਰਦੇ ਟਾਈਮ ਨਾਲ ਹੀ ਆ ਗਏ ਇੱਥੇ। ਹੈ ਵੀ ਇੱਥੇ ਦਸ ਬਾਰਾਂ ਦਿਨ ਮੈਂ ਵੀ ਆਖੀ ਜਾਵਾਂ ਯਾਰ ਸੀਜ਼ਨ ਤਾਂ ਗੁਜਰਾਤ 'ਚ ਚੱਲਿਆ ਨਹੀਂ ਤੇ ਇਹ ਇੱਥੇ ਕੀ ਕਰਦੇ ਨੇ? ਇਹ ਪਤੰਦਰ ਇੱਥੇ ਦੇਸੀ ਘਿਓ ਦੀਆਂ ਰੋਟੀਆਂ ਖਾਂਦੇ ਫਿਰਦੇ ਨੇ।
ਮੈਂ ਤੈਨੂੰ ਵਿਖਾ
ਆਹ ਮਸ਼ੀਨ ਆ ਮਿੱਤਰੋ ਕਰਤਾਰ ਚਾਰ ਹਜ਼ਾਰ, ਪੰਜਾਬ ਦੀ ਮਸ਼ੀਨ ਗੁਜਰਾਤ ਦੇ ਵਿੱਚ ਗੂੰਜਦੀ ਹੋਈ। ਦੋ ਹਜ਼ਾਰ ਬਾਈ ਸੌ ਕਿੱਲੇ ਦਾ ਸਰੋਂ ਦਾ।
ਕਿੱਲੇ ਦਾ ਸਰੋਂ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi। ਦੋਸਤੋ ਇਸ ਵਕਤ ਆਪਾਂ ਹੈਗੇ ਹਾਂ ਗੁਜਰਾਤ ਦੇ ਪਿੰਡ ਕਾਲੀ ਤਰਾਵੜੀ, ਭੁੱਜ ਤੋਂ ਥੋੜਾ ਜਿਹਾ ਪਿੱਛੇ ਕਾਲੀ ਤਰਾਵੜੀ ਪਿੰਡ ਦੇ ਵਿੱਚ ਆਪਾਂ ਪਹੁੰਚੇ ਹਾਂ, ਜਿੱਥੇ ਆਪਣੇ ਪਿੰਡ ਤੋਂ ਦੋ ਮਿੱਤਰ ਆਣ ਕੇ ਇੱਥੇ ਮਸ਼ੀਨ ਦਾ ਕੰਮ ਕਰਨ ਆਏ ਨੇ। ਹੋ ਰਹੀ ਸਾਹਮਣੇ ਕੰਬਾਈਨ। ਤਾਂ ਬਾਈ ਗੁਜਰਾਤੀ ਭਰਾਵਾਂ ਨੇ ਵੀ ਹੁਣ ਮਸ਼ੀਨਾਂ ਲੈਣੀਆਂ ਸਟਾਰਟ ਕਰਤੀਆਂ ਨੇ। ਲਗਭਗ ਕਹਿੰਦੇ ਵੀ ਨਾਭੇ ਤੋਂ ਲੈ ਕੇ ਆਏ ਨੇ ਕਰਤਾਰ ਚਾਰ ਹਜ਼ਾਰ। ਤੇ ਰਾਤ ਆਪਾਂ ਮਿੱਤਰੋ ਕੱਟੀ ਆ ਇਸ ਜਗ੍ਹਾ ਤੇ। ਹੈ ਆ ਰਹੀ ਉਹ ਜਗ੍ਹਾ ਜਿੱਥੇ ਆਪਾਂ ਰਾਤ ਰਹੇ ਆ। ਇੱਥੇ ਆਪਣੇ ਮਿੱਤਰ ਰਹੇ ਸੀ। ਇਹ ਬਾਈਆਂ ਦਾ ਫਾਰਮ ਆ ਛੋਟਾ ਜਿਹਾ, ਤੇ ਆਹ ਆਪਣਾ ਬੈਗ ਪਿਆ, ਇੱਥੇ ਮੰਜਾ ਸੀ ਇੱਕ, ਇੱਥੇ ਸੀਗੇ ਤੇ ਇੱਥੇ ਰਾਤ ਆਪਾਂ ਪਏ ਸੀਗੇ। ਇਸ ਟਰੰਕ 'ਚ ਆਪਾਂ ਬੈਗ ਰੱਖਿਆ ਚੋਰੀ ਕਰਕੇ, ਕਿਉਂਕਿ ਇੱਥੇ ਜਿਹੜੇ ਚੂਹੇ ਚਾਹੇ ਸੀ ਉਹ ਕੱਟਦੇ, ਇਸ ਕਰਕੇ ਇਸ ਟਰੰਕ 'ਚ ਉਹਨਾਂ ਨੇ ਬੈਗ ਰੱਖਤਾ ਮੇਰਾ। ਤੇ ਕੁਛ ਮਾਹੌਲ ਇਸ ਤਰੀਕੇ ਦਾ ਬਾਹਰ ਦਾ, ਠੀਕ ਹੈ ਜੀ। ਤੇ ਇਹ ਗੁਜਰਾਤ ਦੇ ਖੇਤ, ਗੁਜਰਾਤ ਦੇ ਵਿੱਚ ਜ਼ਿਆਦਾਤਰ ਟਰੈਕਟਰ ਚੱਲਦਾ। ਆਹ ਦੇਖੋ ਜੀ ਫਾਰਮ ਟਰੈਕ, ਫਾਰਮ ਟਰੈਕ ਇੱਥੇ ਜ਼ਿਆਦਾ ਚੱਲਦੇ ਆ। ਤੇ ਇੱਧਰ ਕੁਛ ਪਸ਼ੂ ਆ। ਤੇ ਉਸ ਤੋਂ ਪਹਿਲਾਂ ਆਪਾਂ ਰੋਟੀ ਖਾ ਲਈਏ। ਹਾਂਜੀ, ਕੀ ਹਾਲ ਜੀ?
ਵਧੀਆ ਵਧੀਆ ਮੱਲੀ ਸਾਹਿਬ ਵਧੀਆ।
ਹੋਰ ਛਿੰਦਾ ਜੀ ਕੀ ਹਾਲ? ਕਿਵੇਂ ਛਿੰਦਾ ਜੀ ਪਹਿਲਾਂ ਆ ਗਏ ਜੀ ਤੁਸੀਂ ਯਾਰ, ਹਜੇ ਤਾਂ ਸੀਜ਼ਨ ਹੀ ਨਹੀਂ ਸਟਾਰਟ ਹੋਇਆ ਇੱਥੇ।
ਨਹੀਂ ਵੱਢੀ ਪਈ ਆ ਸਰੋਂ ਤਾਂ ਵੱਢੀ ਪਈ।
ਵੱਡੀ ਪਈ ਆ ਤੇ ਲੇਟ ਕਿਵੇਂ ਹੋ ਗਿਆ ਕੰਮ?
ਲੇਟ ਆਇਆ ਨਾ, ਠੰਡ ਜੀ ਮਾੜੀ ਜੀ ਪੈਣ ਲੱਗ ਗਈ ਮੀਂਹ ਮੂੰਹ ਪੈਣ ਕਾਰਨ, ਤੇ ਫਿਰ ਹੁਣ ਚੱਲ ਪਊਗਾ, ਇੱਕ ਅੱਧਾ ਦਿਨ ਹੀ ਆ ਬਸ।
ਅੱਛਾ ਹੈਂ।
ਸਰੋਂ ਦਾ ਪੰਦਰਾਂ ਵੀਹ ਘਰਾਂ ਦੀ ਵੱਢੀ ਪਈ ਆ।
ਹੋਰ ਵੀਰ ਘਾਰੂ ਸਾਹਿਬ ਕਿੱਦਾਂ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਹੋਰ ਭਰਾ ਕਿੱਦਾਂ? ਠੀਕ ਠਾਕ?
ਵਧੀਆ। ਉਹ ਵਧੀਆ, ਠੀਕ ਠਾਕ।
ਇਹਨਾਂ ਵੀਰਾਂ ਦੀ ਇਹ ਮਸ਼ੀਨ ਆ ਬਾਈ ਜੀ, ਤੇ ਇਹ ਦੋਵੇਂ ਭਰਾ ਇਹਨਾਂ ਕੋਲੇ ਆਏ ਆ ਕੰਮ ਕਰਨ ਵਾਸਤੇ। ਆਹ ਨਵੀਂ ਮਸ਼ੀਨ ਲਈ ਇਹਨਾਂ ਨੇ, ਆਹੀ ਆ ਨਵਾਂ ਮਾਡਲ ਹੀ ਲਿਆ ਇਹਨਾਂ ਨੇ।
ਹਾਂ, ਛੱਬੀ ਛੱਬੀ ਦੀ ਹੈ।
ਹੈਂ। ਤੇ ਬਾਈ ਜੀ ਰੋਟੀ ਆ ਗਈ ਆ, ਤੇ ਰੋਟੀ ਦੀ ਗੱਲ ਕਰੀਏ ਨਾ, ਮੈਂ ਕਹਿੰਦਾ ਵੀ ਰੋਟੀ ਐਡੀ ਸਵਾਦ, ਐਡੀ ਸਵਾਦ ਪੁੱਛੋ ਨਾ ਬਈ। ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਰਾਤ ਛੇ ਰੋਟੀਆਂ ਖਾਧੀਆਂ। ਸਬਜ਼ੀ ਇੱਕ ਨੰਬਰ, ਰੋਟੀ ਇੱਕ ਨੰਬਰ, ਤੇ ਲੱਸੀ ਡੋਲਣੀ ਭਰ ਕੇ ਆਉਂਦੀ ਆ, ਕਿਉਂਕਿ
ਯਾਰ ਰੋਟੀਆਂ ਤੂੰ ਵੇਖ ਵੀ ਸਕਦਾ।
ਹਾਂ ਦੇਸੀ ਘਿਓ ਨਾਲ ਭਿੱਜੀਆਂ ਰੋਟੀਆਂ ਬਾਈ ਜੀ। ਤਾਂ ਹੀ ਤਾਂ ਛਿੰਦੇ ਹਰੀ ਮਹੀਨਾ ਮਹੀਨਾ ਪਹਿਲਾਂ ਆ ਗਏ ਨੇ ਇੱਥੇ। ਹੈਂ
ਵੱਜਦਾ ਹੀ ਇਹ ਕੁਛ ਆ ਗਏ।
ਨਜ਼ਾਰੇ ਵੱਜੇ ਆ,
ਹੈਂ
ਪੈਸੇ ਤਾਂ ਵੱਜਦੇ ਘੱਟ ਆ, ਰੋਟੀ ਵੱਜਦੀ ਸਵਾਦ ਆ ਕੇ।
ਰੋਟੀ
ਨਜ਼ਾਰੇ ਵੱਜੇ ਆ, ਇਮਲੀ ਲੱਗੀ ਵਾਧੂ, ਐ ਤੋੜੋ ਤੇ ਖਾਓ।
ਇੱਧਰ ਇੱਧਰ ਬਾਈ ਜੀ ਇਮਲੀ ਦਾ ਦਰਖਤ ਆ, ਉਹਦੇ ਨੀਚੇ ਬਹਿ ਕੇ ਆਪਾਂ ਰੋਟੀ ਖਾਂਦੇ ਹਾਂ, ਠੀਕ ਹੈ। ਤੇ ਰੋਟੀ ਖਾ ਲਈਏ ਫਿਰ ਕਰਦੇ ਹਾਂ ਗੱਲਬਾਤ। ਬਾਕੀ ਮਿੱਤਰੋ ਇਸ ਵੀਡੀਓ 'ਚ ਦੱਸਾਂਗੇ ਵੀ ਪੰਜਾਬ ਤੋਂ ਮੁੰਡੇ ਇੰਨੀ ਦੂਰ ਮਿਹਨਤ ਕਰਨ ਕਿਵੇਂ ਆਉਂਦੇ ਨੇ, ਕਿਵੇਂ ਸੰਘਰਸ਼ ਕਰਦੇ ਨੇ। ਹੈ ਇਹੋ ਜਿਹੇ ਮਾਹੌਲ ਦੇ ਵਿੱਚ ਰਹਿਣਾ ਪੈਂਦਾ। ਹਾਲਾਂਕਿ ਇਹ ਤਾਂ ਬੰਦੇ ਹੀ ਚੰਗੇ ਆ ਜਿਨ੍ਹਾਂ ਨੇ ਵੀ ਆਹ ਰੋਟੀ ਪਾਣੀ ਇਹਨਾਂ ਦਾ ਇੱਕ ਨੰਬਰ ਆ, ਹਨਾ? ਇਹ ਗੱਲ ਮੰਨਣੀ ਪਊਗੀ।
ਟੌਪ ਦਾ, ਟੌਪ ਦਾ,
ਰੋਟੀ ਪਾਣੀ ਟੌਪ ਦਾ, ਰੋਟੀ ਸਿਰਾ
ਆਇਆ ਤੇ ਹੋਰ ਵੀ ਤੁਸੀਂ ਕਿਤੇ ਕੰਮ ਕੀਤਾ ਹੋਣਾ ਉਹਦੇ ਨਾਲ ਵਧੀਆ ਇੱਥੇ।
ਟੌਪ।
ਪੂਰਾ ਨਜ਼ਾਰਾ ਇਹਨੂੰ।
ਆਹ ਵੇਖੋ, ਲੱਸੀ ਦੀ ਭਰੀ ਡਰੰਮੀ ਆਉਂਦੀ ਆ ਤੇ ਇੱਧਰ ਸਬਜ਼ੀ, ਆਹ ਰੋਟੀ, ਐ ਭਿੱਜੀਆਂ ਰੋਟੀਆਂ, ਗੰਢਾ, ਪਿਆਜ਼।
ਗੰਢਾ, ਪਿਆਜ਼,
ਤੇ ਹੁਣ ਅਸੀਂ
ਗੋੜਾ ਆਪਣਾ ਅਲਮਾਰੀ ਚ ਪਿਆ
ਗੁੜ।
ਅਲਮਾਰੀ, ਗੁੜ ਅਲਮਾਰੀ 'ਚ ਪਿਆ। ਸ਼ਾ- ਗੁੜ ਬੜਾ ਸਵਾਦ ਆ ਨਾ ਇਹਨਾਂ ਦਾ। ਚਲੋ ਜੀ, ਫੁਲਕੇ ਖਾ ਕੇ ਤੁਹਾਨੂੰ ਇਹਨਾਂ ਦਾ ਖੇਤੀਬਾੜੀ ਵਾਲਾ ਸਿਸਟਮ ਵਿਖਾਉਣੇ ਆ ਤੇ ਇੱਕ ਵੱਖਰੀ ਦਾਤਰੀ ਦੇ ਦਰਸ਼ਨ ਕਰਾਉਣੇ ਜਿਹਦੇ ਨਾਲ ਇਹ ਪੱਠੇ ਵੱਢਦੇ ਹੈ। ਲੱਸੀ ਦਾ ਜਿਹੜਾ ਸਵਾਦ ਆ ਨਾ, ਮੈਂ ਕਹਿੰਦਾ ਕਮਾਲ ਹੀ ਆ ਯਾਰ। ਤਾਂ ਹੀ ਇਹ ਲੋਕ ਤਗੜੇ ਆ। ਬਾਜਰੇ ਦੀ ਰੋਟੀ ਖਾਣੀ, ਲੱਸੀ ਇਹਨਾਂ ਨੇ ਪੀਣੀ। ਆ ਦੇਸੀ ਘਿਓ ਚ ਨੁੱਚੜੀਆਂ ਰੋਟੀਆਂ ਨੇ, ਆ ਦੇਸੀ ਘਿਓ ਚ ਨੁੱਚੜੀਆਂ ਰੋਟੀਆਂ ਨੇ। ਹੈਂ, ਕਿਉਂ ਛਿੰਦੇ? ਤਾਂ ਹੀ ਤਗੜੇ ਆ। ਹੈਂ, ਤੇ ਖੁੱਲਾ ਖਾਣਾ ਪੀਣਾ ਯਾਰ ਦਾ। ਆ ਮੱਝਾਂ ਰੱਖੀਆਂ ਨੇ, ਅੱਧਾ ਦੁੱਧ ਘਰੇ ਵਰਤ ਲੈਂਦੇ ਆ, ਅੱਧਾ ਜਾਂਦਾ ਡੇਅਰੀ ਤੇ,
ਆਪਣੇ ਚਾਰ ਕਿਲੋ ਮੱਝਾਂ ਦੇ ਦੁੱਧ ਹੁੰਦਾ, ਉਹਦੇ ਵਿੱਚੋਂ ਅੱਧਾ ਕਿਲੋ ਘਰੇ ਰੱਖਦੇ, ਬਾਕੀ ਡੇਅਰੀ ਦੇ ਪਾਉਂਦੇ।
ਅੱਧਾ ਕਿਲੋ ਬਾਕੀ ਡੇਅਰੀ ਦੇ ਪਾਉ।
ਡੇਅਰੀ ਦੇ ਪਾਉਂਦੇ, ਚਾਰ ਰੁਪਈਏ ਆ ਜਾਂਦੇ।
ਹੈਂ,
ਤੂੰ ਇੱਥੇ ਹਿਸਾਬ ਲਾ ਲਾ ਤਿੰਨ ਬੰਦਿਆਂ ਵਾਸਤੇ ਇੱਕ ਐਂ
ਲੈ ਰੋਟੀ ਭੈਣ ਵੇਚਦੀ ਪਾਸੇ ਆਸੇ ਵੇਖ ਲਾ।
ਹਾਂ, ਫੁਲਕੇ ਛਕ ਲੈਣੇ। ਫੁਲਕੇ ਛਕ ਕੇ ਹੁਣ ਇਹਨਾਂ ਦਾ ਡੰਗਰਾਂ ਦਾ ਹਿਸਾਬ ਕਿਤਾਬ ਵਿਖਾਉਣੇ ਆ। ਮਿੱਤਰੋ, ਇਹ ਕੀ ਕਰਦੇ ਆ ਵੀ ਸੁਬਾਹ ਚੋਂਦੇ ਆ ਤੇ ਘੱਟੋ ਘੱਟ ਦੋ ਘੰਟੇ ਬਾਅਦ ਪੱਠੇ ਪਾਉਂਦੇ ਆ। ਹੁਣ ਘੱਟੋ ਘੱਟ ਇਹਨਾਂ ਨੇ ਛੇ ਵਜੇ ਚੋਈਆਂ, ਦਸ ਵੱਜ ਗਏ ਨੇ, ਹੁਣ ਜਾ ਕੇ ਇਹਨਾਂ ਨੇ ਪੱਠੇ ਪਾਏ ਨੇ। ਇਹ ਸੁਬਾਹ ਪੱਠੇ ਪਾ ਕੇ ਨਹੀਂ ਚੋਂਦੇ। ਆਹ ਵੇਖ ਲਓ ਤੁਸੀਂ, ਦਿਖਾ ਦਿੰਨੇ ਆ। ਹੈਂ, ਆਹ ਪਸ਼ੂ ਆ ਇਹਨਾਂ ਦੇ। ਤੇ ਇਹ ਗੁਜਰਾਤੀ ਭਰਾ ਇਦਾਂ ਕਰਦੇ, ਸਭ ਤੋਂ ਪਹਿਲਾਂ ਇਹਨਾਂ ਨੂੰ ਚੋਣਗੇ, ਉਸ ਤੋਂ ਬਾਅਦ ਪੱਠੇ ਪਾਉਣਗੇ। ਇੱਥੇ ਮਿੱਤਰੋ ਕਣਕ ਨਹੀਂ ਹੁੰਦੀ, ਭੁਜ ਏਰੀਏ 'ਚ ਤੁਹਾਨੂੰ ਕਿਤੇ ਕਣਕ ਨਹੀਂ ਦਿਖਾਈ ਦੇਊਗੀ। ਇਹ ਕਣਕ ਕੀ ਕਹਿੰਦੇ ਮੁੱਲ ਲੈਂਦੇ ਆ। ਤੇ ਬਾਕੀ ਜ਼ਿਆਦਾਤਰ ਜਿਹੜੇ ਏਰੀਏ ਕਣਕ ਹੁੰਦੀ ਆ, ਉਹ ਸਿਰਫ ਆਪਦੇ ਖਾਣ ਜੋਗੀ ਬੀਜਦੇ ਆ। ਤੇ ਇੱਥੇ ਤੁਹਾਨੂੰ ਤੂੜੀ ਮਿਲਣੀ ਨਹੀਂ, ਜਦੋਂ ਕਣਕ ਨਹੀਂ ਹੁੰਦੀ ਤੂੜੀ ਨਹੀਂ ਮਿਲਣੀ ਇੱਥੇ, ਹਨਾ। ਆਹ ਦੇਖੋ ਜੀ, ਆਹ ਵੇਖੋ, ਇਹ ਮੂੰਗਫਲੀ ਦਾ ਨੀਰਾ ਪਾਇਆ ਆ। ਆਹ ਦੇਖੋ, ਪਸ਼ੂਆਂ ਨੇ ਤੂੜੀ ਨਹੀਂ ਖਾਣੀ, ਮੂੰਗਫਲੀ ਦਾ ਨੀਰਾ ਐਂ ਹੀ ਖਾਣਾ। ਨਾਲ ਮਿੱਤਰੋ ਇੱਧਰ ਖੋਖੜੀਆਂ, ਆਹ ਤਾਂ ਦਾਣਾ ਹੋ ਗਿਆ, ਗੱਟੇ ਅੰਦਰ ਪਏ ਆ ਦਾਣਾ ਜਿਹੜਾ। ਆਹ ਖੋਖੜੀਆਂ ਸਪੈਸ਼ਲ ਜਿਹੜੀਆਂ ਨਰਮੇ ਦੀਆਂ ਖੋਖੜੀਆਂ ਹੁੰਦੀਆਂ ਨਾ, ਉਹ ਰੱਖ ਲੈਂਦੇ ਆ ਜੀ ਤੇ ਉਹਨਾਂ ਨੂੰ ਭਿਉਂ ਭਿਉਂ ਪਾਉਂਦੇ ਆ ਇੱਥੇ, ਕਿਉਂਕਿ ਇੱਥੇ ਤੂੜੀ ਹੈ ਨਹੀਂ। ਤੇ ਉਸ ਤੋਂ ਬਾਅਦ ਯਾਨੀ ਕਿ ਲਿਆਉਣਗੇ ਮੱਕੀ ਵੱਢ ਕੇ, ਮੱਕੀ,
ਮੱਕੀ, ਬਾਜਰਾ, ਆ ਪਾਲਕ ਜੀ।
ਆਹ ਮੱਕੀ ਬਾਜਰਾ ਹੈ, ਆਹ ਪਾਲਕ ਜੀ। ਇੱਧਰ ਬਾਈ ਪਾਲਕ ਆਪਾਂ ਤਾਂ ਸਾੜਦੇ ਨੇ, ਪਾਲਕ ਵੀ ਪਸ਼ੂਆਂ ਵਾਸਤੇ ਬੀਜਦੇ ਆ ਤੇ ਪਾਉਂਦੇ ਆ ਇਹ। ਤੇ ਉਸ ਤੋਂ ਬਾਅਦ ਮੱਕੀ ਪਾਉਣਗੇ, ਉਹਨਾਂ ਨੂੰ ਕੁਤਰਦੇ ਨਹੀਂ ਵੀਰ ਜਮਾਂ ਹੀ।
ਕਰਦੇ ਨਹੀਂ ਜਮਾ।
ਟੋਕਾ ਕਿੱਥੇ ਦੀਂਦਾ ਆਪਾਂ ਨੂੰ? ਹੈਗਾ ਟੋਕਾ ਇੱਥੇ?
ਟੋਕਾ ਤਾਂ ਇੱਥੇ ਕਿਤੇ ਵੀ ਨਹੀਂ ਹਨਾ।
ਟੋਕਾ ਹੀ ਹੈ ਨਹੀਂ ਆ।
ਮਿੱਟੀ ਛੱਡ ਨਹੀਂ ਹੋਵੇ ਕਿੱਡਾ ਕਿੱਡਾ ਬਾਜਰਾ, ਉਹ ਕਿਹੜੀ ਕਿਹੜੀ ਮੱਕੀ ਹੈ ਤੇ ਉਹ ਛੱਡ ਦੇਣੀ ਵੱਢ ਕੇ ਇਹਨਾਂ ਨੇ।
ਹਾਂ, ਉਹ ਜਿਹੜੀ ਮੱਕੀ ਆ, ਉਹ ਮੱਕੀ ਵੀ ਉਵੇਂ ਵੱਢ ਕੇ ਇਹਨਾਂ ਨੇ ਪਾ ਦੇਣੀ ਤੇ ਬਾਜਰਾ ਵੀ ਉਵੇਂ, ਕੁਤਰਨਾ ਨਹੀਂ ਜਮਾਂ ਹੀ। ਹੈਂ, ਤੇ ਨਾ ਹੀ ਨਾ ਹੀ ਇਹਨਾਂ ਨੇ ਸਫਾਈ ਸਫੂਈ ਕਰਨੀ ਇੱਥੇ।
ਟਾਂਗਾ ਨਹੀਂ ਛੱਡਦੀਆਂ ਯਾਰ।
ਤੇ ਇਹ ਐ ਕਿਉਂ ਰਹਿੰਦਾ ਛਿੰਦੇ ਯਾਰ?
ਇਹ ਨਾ ਮੰਨ ਕੇ ਚੱਲ ਵੀ ਠੰਡ ਦੇ ਵਿੱਚ ਤਾਂ ਇਹ ਇਹ ਹੋ ਜਾਂਦਾ ਨਿੱਘਾ, ਤੇ ਜਦੋਂ ਹੁੰਦੀ ਆ ਗਰਮੀ ਉਦੋਂ ਰਹਿੰਦਾ ਇਹ ਠੰਡਾ।
ਅੱਛਾ। ਹਾਂ। ਅੱਛਾ।
ਹਾਂ, ਤਾਂ ਕਰਕੇ ਇਹ ਆਪਾਂ ਨੂੰ ਲੱਗਦਾ ਜਿੱਦੇ ਅਸੀਂ ਆਏ ਸੀ ਉਧਰ ਸੁੱਕਾ ਸੀਗਾ ਉਧਰਲੇ ਪਾਸੇ, ਤੇ ਪਰ ਬਹਿੰਦੀਆਂ ਸਾਲੀਆਂ ਇੱਥੇ ਹੀ ਆ, ਬਹਿੰਦੀਆਂ ਚਿੱਕੜ 'ਚ ਹੀ ਆ।
ਉਧਰ। ਅੱਛਾ। ਬਹਿੰਦੀਆਂ ਚਿੱਕੜ ਚ ਹੀ ਆਣ ਕੇ ਇਹ।
ਚੱਕਣ ਚਕਾਉਣ ਵਾਲਾ ਹੈ ਨਹੀਂ ਇਹਨਾਂ ਕੋਲੇ ਗੋਬਰ ਦਾ ਕੰਮ।
ਆਹਾ।
ਨਾ ਨਾ ਨਾ,
ਖੜ ਜਾ।
ਜਿਵੇਂ ਇਹਨਾਂ ਨੇ ਚੋਣੀਆਂ ਚੋਣ ਵਾਸਤੇ ਉਹ ਬੱਠਲਾਂ 'ਚ ਦਾਣਾ ਪਾ ਲੈਂਦੇ ਸਾਰਿਆਂ 'ਚ ਘੇਰੀ, ਇਹ ਇੱਥੇ ਰੱਖ ਲੈਂਦੇ ਬਸ ਆ ਇੱਟ ਕੋਲੇ, ਤੇ ਛੱਡਤੀਆਂ ਆਪੋ ਆਪਦੀਆਂ ਜਗ੍ਹਾ ਇਹਨਾਂ ਦੀਆਂ ਬਣੀਆਂ ਵੀਆਂ, ਉੱਥੇ ਜਾ ਕੇ ਖੜ ਜਾਂਦੀਆਂ ਆਪੋ ਆਪਣੀ ਗੁਣਾ ਸੰਗਲਾ ਸੁੰਗਲਾ ਇਹ ਨਹੀਂ
ਹਾਂ। ਆਇਆ। ਅੱਛਾ। ਬਿਨਾਂ ਸੰਗਲ ਤੋਂ ਹੀ।
ਜਿਵੇਂ
ਹਿਲਦੀਆਂ।
ਹਾਂ
ਸੰਗਲ ਉੱਥੋਂ ਖੋਲ ਕੇ ਇੱਥੇ ਲੈ ਆਂਦੇ ਆ,
ਨਾ ਨਾ,
ਹਾਂ
ਸੰਗਲ ਉੱਥੋਂ ਖੋਲ ਕੇ ਇੱਥੇ ਵੜ ਗਏ ਆ, ਇੱਥੋਂ ਸ਼ਾਮ ਨੂੰ ਬੂਹਾ ਖੋਲ ਦੇਣਾ ਤੇ ਆਪਣਾ ਆਪਣੇ ਸੰਗਲਾਂ ਕੋਲੇ ਜਾ ਕੇ ਖੜ ਜਾਣਾ।
ਹਾਂ।
ਆਪੋ ਆਪਣੇ ਸੰਗਲਾਂ ਦੇ।
ਅੱਛਾ।
ਹਾਂ,
ਉੱਥੇ ਬੱਠਲ ਮੂਹਰੇ ਦਾਣਾ ਰੱਖ ਕੇ ਤੇ
ਬੱਠਲ ਮੂਹਰੇ ਦਾਣਾ ਰੱਖ ਕੇ ਉੱਥੇ ਚੋ ਲੈਣੀ ਹੈ।
ਉੱਥੇ ਉੱਥੇ ਇਹਨਾਂ ਨੇ ਹਿਲਦੀਆਂ ਨੀ।
ਇਹ ਮਿੱਟੀ ਕਿਹੜੀ ਥੱਲੇ ਵੀ ਜਿਹੜੀ ਆ ਚਿੱਕੜ ਚੱਕਣ ਦੀ ਲੋੜ ਨਹੀਂ ਇਹ।
ਇਹ ਮਿੱਟੀ ਯਾਰ ਘੱਗਰ ਜਾਂ ਪੱਥਰ ਤਾਂ ਹੈਗਾ।
ਇਹ ਯਾਨੀ ਕਿ ਠੰਡ 'ਚ ਗਰਮ ਹੋ ਜਾਂਦਾ, ਨਿੱਘ ਜੀ ਮਿਲ ਬਣ ਜਾਂਦੀ ਆ, ਤੇ ਗਰਮੀਆਂ 'ਚ ਠੰਡਾ ਰਹਿੰਦਾ ਇਹ।
ਹੂੰ, ਘੱਗਰ ਆ, ਨਿੱਘ ਜੀ ਬਣ ਜਾਂਦੀ ਆ। ਹਾਂ, ਉਹ ਜਾਣੀ ਕਿ ਚਿੱਕੜ ਜਿਹਾ ਬਣ ਜਾਂਦਾ, ਮੂਤ ਮਾਤ ਕਰਦੀਆਂ ਜਿਵੇਂ ਵਿੱਚ ਹੀ।
ਇਹ ਚੱਕਦੇ ਛੇ ਮਹੀਨਿਆਂ ਬਾਅਦ ਆ ਜਾਂ ਕਿਵੇਂ ਆ?
ਨਹੀਂ, ਇਹ ਯਾਰ ਵਿਰਲਾ ਵਾਂਝਾ ਹੀ ਚੱਕਦੇ ਆ, ਜਦੋਂ ਇਹਨਾਂ ਨੂੰ ਮੰਨ ਕੇ ਚੱਲ ਜ਼ਿਆਦਾ ਮੀਂਹ ਮੂੰਹ ਪੈਣ ਲੱਗ ਜਾਂਦੇ ਆ ਉਦੋਂ ਕਰਦੇ ਆ ਸਾਫ਼, ਨਹੀਂ ਤਾਂ ਨਹੀਂ ਇਹਨਾਂ ਦਾ ਕੋਈ ਨਹੀਂ।
ਉਦੋਂ ਚੱਕਦੇ ਆ। ਇਹ ਕੀ ਛੱਡਦੇ ਕਿੱਥੇ ਫਿਰ, ਖੇਤਾਂ 'ਚ ਹੀ?
ਆਵੇ ਖੇਤ ਇਹਨਾਂ ਨੇ ਰੂੜੀ ਪਾਲੀ ਆ, ਮੂੰਗਫਲੀ ਬੀਜਣੀ ਇਹਨਾਂ ਨੇ।
ਹਾਂ
ਹਾਂ, ਜਦੋਂ ਮੰਨ ਕੇ ਇਹਨਾਂ ਨੇ ਕੋਈ ਫਸਲ ਲਾਉਣੀ ਆ ਉਦੋਂ ਇਹ ਚੱਕ ਲੈਂਦੇ ਇਹਦੇ ਵਿੱਚੋਂ।
ਹਾਂ। ਅੱਛਾ।
ਹੁਣ ਇਹਨਾਂ ਨੇ ਮੂੰਗਫਲੀ ਬੀਜਣੀ ਇੱਥੇ ਤੇ ਮੂੰਗਫਲੀ ਵਾਸਤੇ ਚੱਕ ਲਿਆ।
ਅੱਛਾ। ਤਾਂ ਮਿੱਤਰੋ ਆਹ ਹਿਸਾਬ ਕਿਤਾਬ ਆ, ਬਾਕੀ ਉੱਥੇ ਚੱਲਦੇ ਆ। ਪੱਠੇ ਵੀ ਇੱਕ ਇੱਕ ਅਨੋਖੀ ਦਾਤਰੀ ਨਾਲ ਵੱਢਦੇ ਆ। ਹੈਂ, ਉਹ ਦਾਤਰੀ ਵਿਖਾਈ ਕਿਹੜੀ ਆ?
ਪੁੱਠੇ ਯਾਰ
ਇਹ ਬਾਈਆਂ ਨੇ ਬੰਦਾ ਰੱਖਿਆ।
ਇਹ ਸਪੈਸ਼ਲ ਆ
ਇਹ ਬੰਦਿਆਂ ਦਾ ਨਾਂ ਕੀ ਜਿਹੜੇ ਇੱਥੇ ਆ?
ਇਹ ਯਾਰ। ਨਾ ਅਬਰਮ, ਇਹ ਇਹਦਾ ਨਾਂ ਤਾਂ ਅਬਰਮ ਆ।
ਹਾਂ।
ਤੇ ਭਾਈ ਕਾ ਕਿਆ ਨਾਮ ਹੈ ਦੂਸਰੇ ਕਾ, वो जो छोटा बड़ा वाला तेरे से, उसका ਉਹਦਾ ਨਾਂ ਜਗਨੇਸ਼ ਆ।
ਇਹ ਦਾਤੀ ਹੈ,
ਆਹ ਦਾਤੀ ਆ। ਮਿੱਤਰੋ ਵੇਖੋ ਤੁਸੀਂ ਇੱਕ ਵੱਖਰੇ ਤਰੀਕੇ ਦੀ ਦਾਤੀ। ਆਹ ਦਾਤੀ ਤੁਸੀਂ ਕਿਤੇ ਨਹੀਂ ਦੇਖੀ ਹੋਣੀ। ਇਹ ਐਸ ਦਾਤੀ ਨਾਲ ਪੱਠੇ ਵੱਢਦੇ ਆ।
ਕੱਲੀ ਪਾਲਕੀ ਵੱਢਦੇ ਇਹਦੇ ਨਾਲ।
ਅੱਛਾ, ਇਹਦੇ ਨਾਲ ਕਲੀ ਪਾਲਕ ਹੀ ਵੱਢਦੇ ਆ।
ਹਾਂ, ਜਿਹੜੀ ਦੇ ਨਾਲ ਉਹ ਮੰਨ ਕੇ ਉਹ ਬੁੱਚੜ ਜੇ ਵੱਢਦੇ ਉਹ ਹੋਰ ਆ।
ਅੱਛਾ, ਇਹ ਪਾਲਕ ਵੱਢਣ ਵਾਸਤੇ ਦਾਤੀ ਆ। ਹੈਂ,
ਹਾਂ, ਇਹ ਨਰਮ ਜੀ ਮੰਨ ਕੇ ਚੱਲੋ ਵੀ ਬਲੇਟ ਵਾਂਗੂ ਬਲੇਟ ਹੀ ਆ, ਉਹ ਪ- ਦੂਜੇ ਬੁੱਚੜ ਵੱਢਣ ਵਾਲੀ ਆ।
ਉਹ ਆਹ ਬੁੱਚੜ ਵੱਢਣ ਵਾਲੀ ਆ। ਅੱਛਾ,
ਹਾਂ, ਮੱਕੀ।
ਬੁੱਚੜ ਵੱਢਣ ਵਾਲੀ ਹੈ, ਬਾਜਰਾ ਵੱਢਣ ਵਾਲੀ ਹੈ,
ਇਹ ਮੱਕੀ ਬਾਜਰਾ ਵੱਢਣ ਵਾਸਤੇ ਆ। ਹੈਂ, ਲੈ ਵੀ ਮਿੱਤਰੋ ਤੁਹਾਨੂੰ ਦਿਖਾ ਦਿੰਨਾ।
ਹਾਂ,
ਆਹ ਦਾਤਰੀ ਦਾ ਪਾਲਕ ਵਾਸਤੇ ਹੋ ਗਈ ਤੇ ਆਹ ਹੋ ਗਈ ਮਤਲਬ ਕਿ ਮੱਕੇ ਵਾਸਤੇ ਤੇ ਬਾਜਰੇ ਵਾਸਤੇ।
ਮੱਕੇ ਵਾਸਤੇ ਤੇ ਬਾਜਰੇ ਵਾਸਤੇ।
ਤੇ ਇਸ ਦੀ ਵੱਢਣਗੇ ਕਿਵੇਂ ਯਾਰ, ਇਹ ਤਾਂ ਹਿਸਾਬ ਕਿਤਾਬ ਨਹੀਂ ਆਉਣਾ ਆਪਾਂ ਨੂੰ, ਹਨਾ?
ਤਾਂ ਜਾਂਦੇ ਤੈਨੂੰ ਹੁਣੇ ਫੜਾ ਦਿੰਦੇ।
ਹੈਂ, ਚਲੋਗੇ ਕੱਟਣੇ ਚਲੋਗੇ? ਕੌਣ ਜਾਏਗਾ?
ਪੱਠੇ ਪਾਈ ਜਾਂਦੇ ਹਜੇ ਮੱਝਾਂ।
ਅੱਛਾ, ਆਹ ਪਾਈ, ਆਹ ਵੇਖੋ ਮੂੰਗਫਲੀ ਦਾ ਨੀਰਾ ਪਾਈ ਜਾਂਦੇ ਆ। ਆਹ ਵੀਰਾਂ ਨੇ ਮਸ਼ੀਨ ਲਈ ਆ, ਆ ਵੀ ਲਈ ਆ ਆਪਣੇ।
हाँ, एक महीना हुआ।
ਕਿਤਨੇ ਕੀ?
बत्तीस लाख।
ਬੱਤੀ ਲੱਖ।
ठीक है। ये गांव कौन सा है आपका? ये काली तलावड़ी, ये आपका खेत है, है ना?
काली हाँ,
तो यहाँ आपकी सारी ज़मीन है। कितने बीघा ज़मीन है यहाँ आपकी?
पंद्रह बीघा।
ਪੰਦਰਾਂ ਬਿੱਘਾ। ਤਾਂ ਮਿੱਤਰੋ, ਪੰਦਰਾਂ ਵਿੱਘੇ ਜ਼ਮੀਨ ਆ, ਲਗਭਗ ਇੱਥੇ ਪੌਣੇ ਦੋ ਵਿੱਘਿਆਂ ਦਾ ਕਿੱਲਾ ਹੁੰਦਾ ਤੇ ਪੰਦਰਾਂ ਵਿੱਘੇ ਜ਼ਮੀਨ ਆ, ਛੇ ਸੱਤ ਕਿੱਲੇ ਮੰਨ ਕੇ ਚੱਲੋ ਤੁਸੀਂ। ਇਹ ਇੱਧਰ ਇਹਨਾਂ ਦਾ ਫਾਰਮ ਆ ਛੋਟਾ ਜਿਹਾ, ਇੱਥੇ ਇਹਨਾਂ ਨੇ ਸਾਰੇ ਪਸ਼ੂ ਪਸ਼ੂ ਰੱਖੇ। ਪਸ਼ੂ ਕਿਤਨੇ ਆਪਕੇ ਪਾਸ?
पैंतीस चालीस हो गए।
ਪੈਂਤੀ ਚਾਲੀ ਪਸ਼ੂ ਆ ਬਾਈ ਜੀ। ਉਹਦੇ ਤੇ ਇੱਕ ਕਿੰਨੇ ਭਰਾ ਤੁਸੀਂ? कितने भाई हो?
तीन।
तीन। आपका पशुओं का काम है?
मेरा पशुओं का।
एक भाई क्या करता है दूसरा?
एक ये मशीन वाला है,
एक मशीन वाला हो गया, वो मशीनें देखेगा। तो एक
एक बीकेटी में नौकरी पे जाता है कंपनी में।
बीकेटी, यहाँ बीकेटी की फैक्ट्री है।
ਆ ਇੱਥੇ ਟਾਇਰ ਬਣਦਾ ਜਿਹੜਾ ਮੇਨ ਬੀਕੇਟੀ ਦਾ।
ये पाँच पाँच छः किलो छः सात किलोमीटर आगे है पत्थर गांव में।
ਕਿਹੜਾ? ਪੱਦ ਪੱਦੇਰ ਗਾਉਂ? ਆਹਾ
पत्थर गांव नहीं आता
ਪੱਧਰ ਪੱਧਰ
ਆ ਪੱਧਰ ਆ, ਮੈਂ ਵਿੱਚ ਟੱਪ ਕੇ ਆਇਆ, ਉੱਥੇ ਬੀਕੇਟੀ ਦੀ ਫੈਕਟਰੀ ਲੱਗੀ ਹੈ।
उससे आगे बीकेटी। हाँ, ये बीकेटी टायर बनाती है जो वो
ਉਹ ਇੱਥੋਂ ਟਾਇਰ ਜਾਂਦੇ ਗੁਜਰਾਤ ਚੋਂ,
ਯਾਰ ਜਹਾਜ਼ ਕੇ ਬਾਹਰ ਜਾਂਦੇ ਇੱਥੇ ਜਿਹੜੇ ਬੜੇ ਬੜੇ ਆਪਾਂ ਸਾਧਨਾਂ ਤੋਂ ਕਹਿੰਦੇ
बाहर जाते हैं।
ਪੂਰੀ ਪੂਰੀ ਤਗੜੀ ਫੈਕਟਰੀ ਆ।
अरे पूरी तगड़े, बहुत तगड़े,
ਇਹ ਤਗੜੀ ਚਾਰ ਪੰਜ ਸੌ ਕਿੱਲੇ ਦੀ ਤਾਂ ਫੈਕਟਰੀ ਹੈ।
ਨਹੀਂ ਤਾਂ ਆਪਾਂ ਦੇਖਣ ਜਾ ਸਕਦੇ ਅੰਦਰ ਕਿ ਨਹੀਂ?
ਨਹੀਂ ਨਹੀਂ,
अंदर नहीं जाने देते।
ਅੰਦਰ ਨਹੀਂ ਜਾਂਦੇ, ਜਿਹੜਾ ਛੋਟਾ ਮੋਟਾ ਡੀਲਰ ਉਹਨੂੰ ਟਾਇਰ ਨਹੀਂ ਦਿੰਦੇ, ਵੱਡੇ ਡੀਲਰ ਨੂੰ ਟਾਇਰ ਦਿੰਦੇ ਆ।
ਮੋਬਾਈਲ ਵੀ ਨਹੀਂ ਲਾਉਣ ਦਾ ਉੱਥੇ ਦਾ।
ਅੱਛਾ,
ਹਾਂ, ਇੱਥੇ ਗੱਲ
ਫਿਰ ਜਿਵੇਂ ਆਪਾਂ ਕਹਿ ਦਈਏ ਵੀ ਸੌ ਜੋੜੀ ਟਾਇਰਾਂ ਦੀ ਲੈਣੀ ਹੈ, ਨਹੀਂ
ਨਹੀਂ, ਹਜ਼ਾਰ ਬਾਰਾਂ ਹਜ਼ਾਰ ਤੱਕ ਗੱਲਬਾਤ ਆ।
ਨਹੀਂ ਨਹੀਂ, ਉਹਦਾ ਪਤਾ ਹੀ ਨਹੀਂ, ਟੰਨਾਂ ਦੇ ਹਿਸਾਬ ਨਾਲ ਦਿੰਦੇ ਆ।
ਹਾਂ ਵੀ ਮਾੜਾ ਡੀਲਰ ਇੱਥੇ ਪੰਗਾ ਨਹੀਂ ਲੈਂਦਾ।
ਹਾਂ,
कंपनियों को ही टायर बेचते हैं।
ਨਹੀਂ ਨਹੀਂ,
ये करता कंपनी है ना, उसको बहुत चढ़ते हैं ना, उसको बेचते हैं।
ਹੂੰ ਇਹ ਭਾਈ ਆਪਣਾ
ये मेरा चाचा।
ਇਹਦਾ
ਇਹ ਚਾਚਾ ਹੈ, ਚਾਚਾ। ਅੱਛਾ, ਕਿਰਾਏ ਵਾਲਾ ਹੈ। ਪਹਿਲੀ ਇਹ ਮਾਰਨ ਆਇਆ ਨਾ ਰੂਟਾਵੇਟਰ ਹੈ।
हाँ
ਮੂੰਗਫਲੀ ਬੀਜਣੀ ਆ।
अपना ट्रैक्टर नहीं है आपके पास?
ना, हमारा नहीं है।
मशीन ही ली है सीधा है। ले मित्र है चाचा, ये किराए पे लाएगा।
ये चाचा ही है मेरा, ये मेरा चाचा ही होता है।
कितना किराया चलता है यहाँ खेत का ये रूटावेटर है?
अलग अलग चलता है सब। कल्टीवेटर का आठ सौ, रोटावेटर का ग्यारह सौ, प्लाव का हजार।
अच्छा, और ये ਮਸ਼ੀਨ ਜਿਹੜੀ ਲਿਆਂਦੀ ਇਹਦਾ ਕਟਾਈ ਕਿੰਨਾ ਲਾਉਂਗੇ?
क्या
ਦੋ ਹਜ਼ਾਰ ਬਾਈ ਸੌ
ਦੋ ਹਜ਼ਾਰ ਕਿੱਲੇ, ਦੋ ਹਜ਼ਾਰ ਬਾਈ
दो हजार बाईस सौ। ये अलग अलग
ਦੋ ਹਜ਼ਾਰ ਬਾਈ ਸੌ ਕਿੱਲੇ ਦਾ ਸਰੋਂ ਦਾ, ਉਹ ਵੀ ਖੜ ਕੇ ਨੇ ਕੱਢਣੀ ਹੈ ਸਿਰਫ।
ਕਿੱਲੇ ਦਾ ਸਰੋਂ ਦਾ, ਸਰੋਂ ਦਾ ਕੱਢਣੀ ਆ, ਕੱਢਣੀ ਕਿਤੇ ਇਹਦੇ ਦੀ ਢੂਈ ਵੀ ਪੱਟਣੀ ਵਿਚਾਰੀ ਦੀ।
ਸਰੋਂ ਦੀ ਸਰੋਂ ਤੇ ਕੀ ਜ਼ੋਰ ਲੱਗਦਾ
ਠੀਕ ਹੈ।
ਲੈ ਜ਼ੋਰ ਕਿਉਂ ਨਹੀਂ ਲੱਗਦਾ, ਵੇਖੀ ਕਿਆ ਕਿੰਨਾ ਜ਼ੋਰ ਲੱਗਦਾ ਇਹਦਾ।
ਇਹ ਕਿੱਲੇ
लगता है सात लीटर डीजल पी जाती है एक घंटे में,
ਨਵੀਂ ਮਸ਼ੀਨ ਟੁੱਟ ਜਾਣੀ ਹੈ।
ਹੈਂ?
एक घंटे में सात लीटर डीजल पी जाती है।
ਨਹੀਂ ਯਾਰ, ਸਰੋਂ ਮਤਲਬ ਤੋੜ ਕੇ ਵੱਢਣੀ ਕਿ ਵੱਢੀ ਵਢਾਈ ਵਿੱਚ ਹੀ ਸੱਟਣੀ ਉਹਨਾਂ ਨੇ?
ਵੱਡੀ ਵਢਾਈ ਇਹਨਾਂ ਨੇ ਮੰਡਲੀ ਨਹੀਂ ਲਾਉਂਦੇ ਕਿ ਜਿਵੇਂ ਆਪਣੇ ਰਾਜਸਥਾਨ 'ਚ ਮੰਡਲੀਆਂ ਲਾਤੀਆਂ,
ਵੱਡੀ ਵਢਾਈ
ਹਾਂ,
ਉਹ ਚੀਜ਼ ਨਹੀਂ ਇਹਨਾਂ ਦੇ, ਵੱਢ ਕੇ ਢੇਰੀਆਂ ਹੀ ਰੱਖ ਦੇਣੀਆਂ।
ਤੇ ਬੰਦਿਆਂ ਨੇ ਚੱਕ ਚੱਕ ਪਾਈ ਜਾਣੀ ਆ।
ਤੇ ਜਦੋਂ ਮੰਨ ਕੇ ਚੱਲ ਕੱਢਣ ਦਾ ਟਾਈਮ ਆਇਆ ਪੰਜਾਂ ਸੱਤਾਂ ਦਿਨਾਂ ਬਾਅਦ ਵੱਢਿਆਂ ਬਾਅਦ, ਉਦੋਂ ਬਾਅਦ ਮੰਨ ਕੇ ਚੱਲ ਕਿ ਬਾਰਾਂ ਚੌਦਾਂ ਬੰਦੇ ਰੱਖਣੇ ਆ।
ਹਾਂ,
ਮਸ਼ੀਨ ਨੇ ਇੱਕ ਲਾਈਨ 'ਚ ਤੁਰੀ ਜਾਣਾ, ਬਾਰਾਂ ਚੌਦਾਂ ਬੰਦਿਆਂ ਨੇ ਨੇੜੇ ਨੇੜੇ ਰਹਿ ਕੇ ਥੱਬਾ ਆਪੋ ਆਪਣਾ ਚੱਕ ਚੱਕ ਵਿੱਚ ਸਿੱਟੀ ਜਾਣਾ।
ਇਸ ਮਸ਼ੀਨ ਦੇ ਉੱਪਰ ਦੋ ਤਾਂ ਤੁਸੀਂ ਡਰਾਈਵਰ ਹੋ ਗਏ ਤੇ ਬਾਰਾਂ ਚੌਦਾਂ ਬੰਦੇ ਨਾਲ ਹੋਣਗੇ ਇਸ ਮਸ਼ੀਨ ਦੇ ਉੱਪਰ।
ਹਾਂ ਹਾਂ,
ਵਾਸਤੇ।
ਤੇ ਫੇਰ ਤਾਂ ਦੋ ਹਜ਼ਾਰ ਬਾਈ ਸੌ ਵੀ ਥੋੜਾ।
ਨਹੀਂ ਨਹੀਂ, ਉਹ ਲੇਬਰ ਅਗਲੇ ਦੀ, ਆਪਾਂ ਕੱਲੀ
ਇਹਨਾਂ ਦੇ ਥੋੜੀ ਨੇ, ਬੰਦੇ ਦਾ ਵਾਹਣ ਵਾਲੇ ਦੇ
ਅੱਛਾ, ਲੇਬਰ ਅਗਲੇ ਦੀ ਆ,
ਕਢਾਈ ਕਰਨੀ।
ਲੇਬਰ ਅਗਲੇ
ਬੰਦੇ ਇਹਨਾਂ ਦੇ ਆ।
ਨਹੀਂ ਨਹੀਂ, ਬੰਦੇ ਜਿਹਦਾ ਵਾਹਣ ਆ।
नहीं नहीं, बंदे खेत वालों के बंदे
ਅੱਛਾ ਅੱਛਾ, ਮਤਲਬ ਵੀ ਖੇਤ ਵਾਲੇ ਹੀ ਰੱਖਣਗੇ।
ਖੇਤ ਵਾਲੇ, ਖੇਤ ਵਾਲੇ।
ਖੇਤ ਵਾਲੇ ਹੀ ਰੱਖਣਗੇ ਆਪੋ ਆਪਣੇ ਲੈ ਕੇ ਆਓ।
ਅੱਛਾ
ਆਪਾਂ ਤਾਂ ਕੱਲੀ ਮਸ਼ੀਨ ਲੈ ਕੇ ਜਾਣੀ ਆ ਬਸ।
ਅੱਛਾ,
हमारे को सिर्फ ये ड्राइवर की सैलरी और इसका मेंटेनेंस ही देखने का है।
मेंटेनेंस ही देखने का।
तो ये
कितना किला निकाल दोगे एक दिन में?
ਇੱਕ ਦਿਨ ਚ ਵੀਹ ਪੱਚੀ ਕਿੱਲੇ ਕੱਢ ਲੈਣੀ ਮੰਨ ਕੇ।
एक दिन में पंद्रह से बीस।
ਅੱਛਾ, ਵੀਹ ਪੱਚੀ ਕਿੱਲੇ ਹੈ। ਆਹ ਮਸ਼ੀਨ ਆ ਮਿੱਤਰੋ ਕਰਤਾਰ ਚਾਰ ਹਜ਼ਾਰ, ਪੰਜਾਬ ਦੀ ਮਸ਼ੀਨ ਗੁਜਰਾਤ ਦੇ ਵਿੱਚ ਗੂੰਜਦੀ ਹੋਈ ਨਾਭੇ ਤੋਂ ਲਿਆਂਦੀ। ਕਰਤਾਰ ਵਾਲੇ ਤਾਂ ਖੁਸ਼ ਹੋ ਜਾਣਗੇ ਵੀ ਨਿਮਾਣੇ ਮੱਲੀ ਨੇ ਫ੍ਰੀ ਪ੍ਰਮੋਸ਼ਨ ਕਰਤੀ ਉਹਨਾਂ ਦੀ, ਹੈ ਮੰਨਣਗੇ ਕਿਉਂ ਵੀ ਕਰਤਾਰ ਵਾਲਿਓ ਫ੍ਰੀ ਪ੍ਰਮੋਸ਼ਨ ਤੁਹਾਡੀ ਕਰਤੀ। ਆ ਦੇਖੋ, ਇਹ ਬਾਈ ਜੀ ਸਾਡੇ ਪੰਜਾਬ ਦੀ ਨੰਬਰ ਇੱਕ ਮਸ਼ੀਨ ਸੀ, ਸਭ ਤੋਂ ਪਹਿਲਾਂ ਮਸ਼ੀਨ ਕਹਿੰਦੇ ਕਰਤਾਰ ਨੇ ਬਣਾਈ ਸੀ, ਇਹ ਸੁਣਨ ਚ ਆਇਆ। ਤੇ ਆਹ ਖੜੀ ਆ ਗੁਜਰਾਤੀਆਂ ਦੇ ਖੇਤਾਂ ਦੇ ਵਿੱਚ ਮਸ਼ੀਨ। ਇੱਕ ਗੱਲ ਇੱਥੇ ਇਹ ਆ ਵੀ ਇਹਨਾਂ ਨੇ ਨਾ ਸਾਰੇ ਪਿੰਡ ਨੇ ਇੱਕ ਗਊਸ਼ਾਲਾ ਬਣਾਈ ਆ, ਜਿਹਦੇ ਵਿੱਚ ਉਹ ਸਾਰੇ ਪਿੰਡ ਦੀਆਂ ਗਾਵਾਂ ਆਪਣੇ ਆਪ ਜਾ ਵੜਦੀਆਂ। ਐਂ ਆ ਛਿੰਦਿਆ, ਆਪਣੇ ਆਪ ਜਾ ਵੜਦੀਆਂ।
ਹਾਂ, ਆਈ ਆਈ ਸੁਬਾਹ ਯਾਰ ਇਹਨਾਂ ਨੇ ਉਹ ਦੋ ਤਿੰਨ ਗਾਵਾਂ ਇਹਨਾਂ ਦੀਆਂ ਸੰਗਲ ਲਾ ਤੇ ਉਹਨਾਂ ਦੇ, ਉਹ ਗਈਆਂ ਹੁਣ ਉੱਥੇ ਗਈਆਂ।
ਅੱਛਾ, ਗਊਸ਼ਾਲਾ 'ਚ ਸਿੱਧੀਆਂ ਗਈਆਂ। ਅੱਛਾ
ਤੇ ਹੁਣ ਸ਼ਾਮ ਨੂੰ ਕੀ ਉਹ ਗਊਸ਼ਾਲਾ ਦਾ ਬੂਹਾ ਖੋਲਣਗੇ ਤੇ ਆਪੇ ਮੁੜ ਕੇ ਇੱਥੇ ਘਰੇ ਆ ਜਾਣਗੀਆਂ।
ਅੱਛਾ, ਆਪੇ ਹੀ।
ਹਾਂ, ਇੱਕ ਇੰਨੇ ਕੁ ਪੱਠੇ ਰੱਖਣਗੇ ਉੱਥੇ ਆ ਉਹਨਾਂ ਦੇ ਡੋਡੀ ਸੰਗਲਾਂ ਕੋਲੇ, ਉਹਨਾਂ ਨੇ ਆਪੋ ਆਪਦੇ ਸੰਗਲਾਂ ਤੇ ਆ ਕੇ ਖੜ ਜਾਣਾ, ਉਹ ਬੰਨ ਲੈਣੀਆਂ ਆਣ ਉਹਨਾਂ ਨੇ ਚੋ ਲੈਣੀਆਂ।
ਹਾਂ, ਅੱਛਾ, ਬਸ ਆਣ ਕੇ ਚੋ ਲੈਣੀ। ਉਹ ਗਊਸ਼ਾਲਾ 'ਚ ਇਹ ਹਿੱਸਾ ਦਿੰਦੇ ਫਿਰ ਸਾਰਿਆਂ ਦੀ ਸਾਂਝੀ ਆ ਉਹ,
ਇਹ ਯਾਰ ਮੰਨ ਕੇ ਸਾਂਝੀ ਆ, ਇਹਨਾਂ ਨੇ ਬੰਦਾ ਰੱਖਿਆ ਇੱਕ ਪੱਠੇ ਪਾਉਣ ਵਾਸਤੇ।
ਸਾਰੇ ਪਿੰਡ ਨੇ ਪੱਠੇ ਪਾਉਣ ਵਾਸਤੇ ਗਊਆਂ ਵਾਸਤੇ।
ਹਾਂ, ਪੱਠੇ ਪਾਉਣ ਵਾਸਤੇ ਜਿਹੜੇ ਮੰਨ ਕੇ ਚੱਲ ਵੀ ਗਊਸ਼ਾਲਾ ਦੇ ਵਿੱਚ ਦਾਨ ਕਰਨ ਆਉਂਦੇ ਪੱਠੇ, ਉਹ ਉੱਥੇ ਪੱਠੇ ਪਾਈ ਜਾਂਦੇ ਆ।
ਹਾਂ, ਅੱਛਾ,
ਤੇ ਇਹ ਮੰਨ ਕੇ ਚੱਲ ਪਸ਼ੂ ਗਾਵਾਂ ਦੀ ਸੇਵਾ ਜ਼ਿਆਦਾ ਕਰਦੇ ਆ, ਜ਼ਿਆਦਾ ਕਰਦੇ ਆ।
ਗਾਲਾਂ ਗਾਵਾਂ ਦੀ ਸੇਵਾ ਜ਼ਿਆਦਾ ਕਰਦੇ।
ਤੇ ਹੁਣ ਜਿਵੇਂ ਮੱਝਾਂ ਇਹਨਾਂ ਦੇ ਆ, ਜਿਵੇਂ ਕਣਕ ਦਾ ਕੋਈ ਕਿੱਲਾ ਵੱਢਿਆ ਗਿਆ, ਜਿਵੇਂ ਇਹਨਾਂ ਦਾ ਜਿਹੜਾ ਬੰਦਾ ਪੱਠੇ ਵੱਢੀ ਜਾਂਦਾ, ਇਹ ਲੈ ਕੇ ਜਾਊਗਾ ਚਾਰਨ ਵਾਸਤੇ ਮੱਝਾਂ
ਹਾਂ ਹਾਂ, ਅੱਛਾ, ਉਹ ਚਾਰਨ ਵਾਸਤੇ ਵੀ ਲੈ ਕੇ ਜਾਊਗਾ।
ਲੈ ਕੇ ਜਾਊਗਾ ਉਦੋਂ।
ਅੱਛਾ,
ਜਿੱਥੇ ਕਿਤੇ ਮੰਨ ਕੇ ਸੌ ਦੇ ਵਿੱਚ ਯਾਰ ਪੰਜ ਕਿੱਲੇ ਆ ਕਣਕ ਦੇ, ਜੇ ਸੌ ਕਿੱਲਾ ਦੇ ਪੰਜ ਕਿੱਲੇ ਕਣਕ ਆ, ਤੇ ਬਾਕੀ ਦਾ ਲਗਭਗ ਸਰੋਂ ਹੀ ਆ, ਇਹਦੇ ਤੇ ਕਿੱਕਰਾਂ ਹੀ ਆ।
ਹਾਂ, ਠੀਕ ਆ। ਵੀ ਐ ਮਿੱਤਰ, ਹੁਣ ਜਿਹੜੀ ਦਾਤਰੀ ਤੁਹਾਨੂੰ ਮੈਂ ਵਿਖਾਈ ਸੀ ਨਾ, ਦਾਤਰੀ ਦਾ ਯੂਸ ਇਸ ਤਰੀਕੇ ਨਾਲ ਕੀਤਾ ਜਾਂਦਾ। ਲੈ, क्या हाल है भाई? ये एक नया गुजराती भाई अपना। आ देखो, ਇਹ ਦਾਤਰੀ ਐਸੇ काटते हो, ਕਾਟੋ। ਆ ਵੇਖੋ ਜੀ, ਐ ਕੱਟਦੇ ਨੇ, ਐ
ਆਪਣੇ ਸਾਥੀ ਬਣਾ ਲੈਣੇ ਸੀਗੇ।
ਹਾਥੀ ਵਡਾ ਲੈਣੀ ਹੈ ਨਾ। ਨੇੜੇ ਆਏ, ਨੇੜੇ ਲਿਆ।
ਲੈ ਵੀ ਮਿੱਤਰੋ, ਮੱਲੀ ਸਾਹਿਬ ਲੱਗਾ ਪੱਠੇ ਵੱਢਣ,
ਲੈ ਮਿੱਤਰ, ਨਵੀਂ ਦਾਤਰੀ ਨਾਲ, ਗੁਜਰਾਤ ਵਾਲੀ ਨਵੀਂ ਦਾਤਰੀ ਨਾਲ ਅੱਜ ਵੱਢਾਂਗੇ ਪਾਲਕ।
ਪਰ ਮੱਲੀ ਸਾਹਿਬ ਹੱਥ ਨਾ ਵੜਾ ਲਈ।
ਆ ਨਵੀਂ ਦਾਤਰੀ, ਖੁਸ਼ੀ ਚਾਹ ਵੇਖੋ ਕਿੰਨਾ, ਕਿਸਾਨੀ ਨਾਲ ਪਿਆਰ ਵੇਖੋ ਮੱਲੀ ਦਾ ਕਿੰਨਾ।
ਹਾਂ, ਪਰ ਹੱਥ ਨਾ ਵੜਾ ਲਈ।
ਆ ਨਹੀਂ ਆਉਂਦਾ ਸਵਾਦ ਏ
ਹਾਂ, ਲਾ ਦੇ ਪਰ ਕਿਆਰੀ ਜੀ ਅੱਜ ਸਿਰੇ ਵੇਖੀ ਜਾਊਗੀ।
ਹੈਂ।
ਲਾ ਦੇ ਕਿਆਰੀ ਜੀ ਸਿਰੇ।
ਆ ਨਹੀਂ ਯਾਰ, ਮੇਰੇ ਵੱਸੋਂ ਬਾਹਰ ਆ, ਮੈਂ ਹੱਥ ਤੇ ਮਰਵਾ ਲੂੰਗਾ, ਡਰ ਲੱਗਦਾ।
ਆ ਵੀ ਤੇਰਾ ਯਾਰ ਹੀ ਆ ਤੇਰੇ ਨਾਲ। ਆ ਵੇਖ ਲਾ, ਲਾਂਗੇ ਲਾਈ ਆਉਂਦਾ,
ਨਹੀਂ ਗੱਲ ਨਹੀਂ ਬਣਦੀ ਯਾਰ। ਐ ਨਾ ਮੇਰੇ ਹੱਥ ਤੇ ਵੱਜ ਗਈ ਨਾ, ਇਹਨੇ ਮੈਨੂੰ ਛਿੱਲ ਦੇਣਾ, ਮੈਂ ਤੈਨੂੰ ਪਤਾ ਤਾਂ ਹੈ, ਮੁੜ ਕੇ ਫਿਰ ਔਖਾ ਹੋ ਜੂ।
ਲਾਂਗੇ ਲਾਈ ਆਉਂਦਾ। ਤੈਨੂੰ ਬਦਲ
ਓ ਤੇਰਾ ਸੀ इसी दातरी से काटी है क्या?
हाँ,
आ झूठ बोले
हाँ, झूठ क्या बोल,
नहीं, सच्ची ऐसे दातरी ने काटी है।
ये बहुत ही खराब आती है,
ਬਹੁਤ ਤਿੱਖੀ ਆ।
हम्म ਵਿਖਾਈ ਯਾਰ, ਵਿਖਾਈ ਆ ਉਂਗਲ, ਉਂਗਲ ਵਿਖਾ, ਦਾਤਰੀ ਵੀ ਵਿਖਾ।
काट डालती है।
ਮਿੱਤਰੋ, ਆ ਉਂਗਲ ਬਾਈ ਨੇ ਇਹਦੇ ਨਾਲ ਕਟਾ ਲਈ ਸੀ ਵੜਦੇ ਵੜਦੇ ਨੇ। ਆ ਵੇਖੋ ਤੁਸੀਂ, ਆ ਕਿੱਡੀ ਤੇਜ਼ ਆ। ਹੈ ਇਹ ਸਾਰੀ ਵੜਤੀ ਸੀ ਨਾਲੋਂ।
ਆਪਣੇ
तीनों में ये इसमें इसमें तीनों में लगा हुआ था, ये दोनों काट के ये काट के।
अच्छा, तो तू क्या कर रहा है, इतनी तेज का तो कर, काट रहा था?
हम्म।
ये काट रहा था वो तरह दूसरा
अच्छा, वो काट रहा था।
कटने जा रहा था,
ਉਹ ਬੁੱਚੜ ਜੇ ਵੜਦਾ ਸੀਗਾ।
ਆਪਣੇ ਇਹੋ ਜਿਹੇ ਉਹਨਾਂ ਕੋਲੇ ਹੁੰਦੇ ਆ ਜਿਹੜੇ ਤੂਤ ਛਾਂਗਦੇ ਨੇ ਟੋਕਰੇ
वो उससे काटना चाहता।
ਤੇਰੀ ਭਲੀ ਹੋ ਜੇ ਸੀ, ਜਾਨ ਕੱਢਤੀ ਹੋਣੀ ਵੀਰ ਦੀ, ਹਨਾ?
ਬਣਾਉਂਦੇ।
ਕਿਵੇਂ ਟੁੱਲ ਟੁੱਲ ਲੱਗ ਗਿਆ ਜੀ ਤੇਰਾ?
ਜੀ ਲੱਗਾ ਪੂਰਾ, ਜੀ ਲੱਗਾ ਪੂਰਾ ਵਧੀਆ।
ਹੈਂ, ਖਾ ਕੇ ਭੈ ਖਾ ਕੇ ਦਸ ਬਾਰਾਂ ਰੋਟੀਆਂ ਤੇ ਪੀ ਕੇ ਜੱਗ ਲੱਸੀ ਦਾ ਤੇ ਵਿਆਹ
ਖਾ ਕੇ ਘਿਓ ਦੀਆਂ ਰੋਟੀਆਂ।
ਤੇ ਮੇਰਾ ਤਾਂ ਭਾਰ ਵਧ ਗਿਆ ਤਿੰਨ ਚਾਰ ਕਿਲੋ, ਤਿੰਨ ਚਾਰ ਕਿਲੋ ਭਾਰ ਵਧਾ ਦੇਣਾ ਮੇਰਾ।
ਬਾਊ ਬਣਿਆ ਫਿਰਦਾ ਹੈ। ਤੇ ਪਤੰਦਰ ਦੇ ਭਰਜਾਈਆਂ ਦੇ ਤਾਨਿਆਂ ਤੋਂ ਡਰਦੇ ਟਾਈਮ ਨਾਲ ਹੀ ਆ ਗਏ ਇੱਥੇ। ਹੈਂ, ਵੀ ਇੱਥੇ ਦਸ ਬਾਰਾਂ ਦਿਨ ਮੈਂ ਵੀ ਆਖੀ ਜਾਵਾਂ ਯਾਰ, ਸੀਜ਼ਨ ਤਾਂ ਗੁਜਰਾਤ ਚ ਚੱਲਿਆ ਨਹੀਂ ਤੇ ਇਹ ਇੱਥੇ ਕੀ ਕਰਦੇ ਨੇ? ਇਹ ਪਤੰਦਰ ਇੱਥੇ ਦੇਸੀ ਘਿਓ ਦੀਆਂ ਰੋਟੀਆਂ ਖਾਂਦੇ ਫਿਰਦੇ ਨੇ।
ਨਹੀਂ, ਤੈਨੂੰ ਵਿਖਾ ਕੇ ਲਿਆਉਣੇ, ਵੱਢੀ ਪਈ ਸਰੋਂ ਵੱਢੀ ਪਈ, ਵਿਖਾ ਕੇ ਲਿਆਉਣੇ ਵੱਢੀ।
ਹੈਂ, ਵੱਡੀ ਪਈ ਆ। ਮਿੱਤਰੋ, ਗੱਲ ਇਦਾਂ ਹੋ ਗਈ ਵੀ ਇੱਥੇ ਪੈ ਗਈ ਬਾਰਿਸ਼, ਬਾਰਿਸ਼ ਨੇ ਚਾਰ ਪੰਜ ਦਿਨ ਹੀ ਲੇਟ ਕਰਤਾ।
ਕਹਿੰਦੇ ਐ ਕਹਿ ਕੇ ਸਾਨੂੰ ਨਾ ਘਰੋਂ ਕਢਾ ਦੀ, ਕਿਤੇ
ਹਾਂ, ਗਰਮੀ ਪਹਿਲਾਂ ਪੈਣ ਲੱਗ ਗਈ ਪੂਰੀ।
ਤਿੰਨਾਂ ਚਾਰਾਂ ਦੇ ਦੱਸ ਆ ਭਾਬੀ, ਆ ਵੇਖੋ, ਆ ਵੇਖੋ, ਇਹ ਦੇਸੀ ਘਿਓ ਦੀਆਂ ਰੋਟੀਆਂ ਖਾਂਦੇ ਫਿਰਦੇ ਵਿਹਲੇ, ਛੜਾ ਤੁਹਾਡੇ ਤੋਂ ਡਰਦੇ ਇੱਥੇ ਵੀ ਉੱਥੇ ਦੁਖੀ ਕਰਨਾ ਤੁਸੀਂ।
ਕਿਤੇ ਸਾਨੂੰ ਘਰੋਂ ਕਢਾ ਦੇ,
ਆ ਵੇਖੋ ਤੁਸੀਂ। ਤੇ
ਇਹ ਸਾਨੂੰ ਘਰੇ ਨਾ ਵੜਨ ਦੇਣ ਜਾਂਦੇ ਹਨ, ਜਾਓ ਉੱਥੇ ਵੀ।
ਨਹੀਂ, ਸਹੀ ਗੱਲ। ਇਹ ਘੱਗਰ ਆ ਜੀ, ਇਹ ਜਿਹੜਾ ਘੱਗਰ, ਉਹ ਘੱਗਰ ਆ ਜਿਹੜਾ ਆਪਣੇ ਛੱਤਾਂ 'ਚ ਪਾਉਂਦੇ ਹੈ,
ਹਾਂ, ਮੁੱਲ ਵੇਚਦੇ ਆ।
ਆ ਵਰਤੋਂ ਦੇ ਜਿਹੜਾ
ਮੁੱਲ ਵੇਚਦੇ ਆ। ਥੋੜਾ ਛਾਣ ਛੂਣ ਕੇ ਕਹਿੰਦੇ ਵਿੱਚੋਂ ਘੱਗਰ ਨਿਕਲਦਾ। ਪੱਟ ਖਾਂ,
ਕਰਨਾ ਕੀ, ਇਧਰ ਵੇਖ ਤੂੰ, ਵੇਖ ਇਧਰ,
ਵਾਕਈ ਘੱਗਰ ਆ, ਇਹਨਾਂ ਦੇ ਖੇਤਾਂ 'ਚ ਹੀ ਘੱਗਰ ਆ ਨਾ।
ਉਹ ਪੱਥਰ ਬਣ ਜਾਂਦਾ ਇਹ ਇਹ ਐ ਪੱਥਰ ਆ, ਜਦੋਂ ਪਾਣੀ ਲਾਇਆ ਉਦੋਂ ਇਹਨੇ ਜਮਾਂ ਹੀ ਐ ਨਰਮ ਹੋ ਜਾਣਾ ਫਿਰ ਤਾਂ।
ਹਾਂ, ਜਿਵੇਂ ਮਸਾਲਾ ਬਣ ਜਾਂਦਾ
ਹਾਂ, ਫਿਰ ਤਾਂ ਭਲਾ ਕਈ ਨਾ ਐ ਭਜਾਈ ਫਿਰ ਇਹਨੂੰ, ਫੇਰ ਨਹੀਂ ਕੋਈ ਦਿੱਕਤ ਆ।
ਹੈਂ।
ਉਵੇਂ ਮੰਨ ਕੇ ਚੱਲ ਇਹ ਹੁਣ ਐ ਲੱਗਦਾ ਆਪਾਂ ਨੂੰ
ਹੋਇਆ ਹੈ ਹੀ ਘੱਗਰ, ਤੇ ਘੱਗਰ ਹੀ ਹੈਗੇ।
ਇਧਰ ਵੇਖ, ਇਧਰ ਹੈਂ।
ਖੜ ਜਾ, ਖੜ ਜਾ, ਖੜ ਜਾ। ਹੂੰ, ਇਹ ਘੱਗਰ ਹੀ ਆ ਨਾ, ਤਾਂ ਹੀ ਇੱਥੇ ਫਿਰ।
ਯਾਰ। ਇੱਥੋਂ ਹੀ ਤੂੰ ਹਿਸਾਬ ਲਾ ਲਾ ਵੀ ਆਪਣੇ ਮੰਨ ਕੇ ਚੱਲ ਇਹਨਾਂ ਦਿਨਾਂ 'ਚ ਬਰਸੀਨ ਦੀ ਰੁੱਤ ਆ, ਠੀਕ ਆ।
ਹਾਂ ਹਾਂ
ਉਹ ਸਾਹਮਣੇ ਬੁੱਚੜ ਵਾਲਾ ਬਾਜਰਾ ਜਿਹੜਾ ਬੀਜਦੇ ਆਪਣੇ, ਉਹ ਕਿਹੜਾ ਕਿਹੜਾ ਖੜਾ ਤੇ ਉਹ ਮੱਕੀ ਵੇਖ ਲਾ ਕਿੱਡੀ ਕਿੱਡੀ ਖੜੀ ਇਹਨਾਂ ਦੀ।
ਹਾਂ, ਕਿੱਡਾ ਕਿੱਡਾ। ਹਾਂ, ਮਨ ਤੁਹਾਡਾ ਭਲਾ ਜੀ ਸੀ। ਹਾਂ, ਆਓ ਖੜੀ ਮਿੱਤਰੋ ਮੱਕੀ ਇਹਨਾਂ ਦੀ,
ਹੈਂ, ਨਾਰਾਂ ਦੇ ਬਾਗ ਆ ਇੱਥੇ ਆਪਦੇ।
ਅਰੇ ਉਹ ਨਾਰਾਂ ਦਾ ਬਾਗ ਆ।
ਇਹਨਾਂ ਦੇ। ਹੈਂ, ਤੇ ਮੈਨੂੰ ਇਹ ਦੱਸ ਵੀਰ, ਤੂੰ ਦੱਸਿਆ ਸੀ ਇੱਥੇ ਪਾਣੀ ਕਿੰਨਾ ਡੂੰਘਾ ਇੱਥੇ?
ਹਾਂ, ਪਾਣੀ ਇੱਥੇ ਅੱਠ ਨੌ ਸੌ ਫੁੱਟ ਆ।
ਇੱਥੇ
ਹਾਂ, ਉਹ ਬੋਰ ਇਹਨਾਂ ਦਾ ਕੀਤਾ ਹੋਇਆ ਡਿੱਗੀ 'ਚ।
ਹਾਂ
ਪਹਿਲਾਂ ਤਾਂ ਪਾਣੀ ਮੰਨ ਕੇ ਚੱਲ ਇਹ ਸਾਫ਼ ਕੱਢਦੀਆਂ ਮੋਟਰਾਂ, ਉਦੋਂ ਬਾਅਦ ਇਹ ਹੋਰ ਹੀ ਬਣ ਜਾਂਦਾ।
ਹਾਂ ਹਾਂ
ਇੱਥੇ ਤਾਂ ਆਸੇ ਪਾਸੇ ਦਾ ਮੰਨ ਕੇ ਚੱਲ ਨਹਿਰਾਂ ਨੂਰਾਂ ਹੈ।
ਲੂਣ ਜਿਹਾ ਨਿਕਲਦਾ ਹੈ ਨਾ ਇੱਥੇ, ਲੂਣ ਹੀ ਆ ਨਾ ਜ਼ਿਆਦਾ।
ਨਹੀਂ ਨਹੀਂ, ਲੂਣ ਨਹੀਂ ਹੋਈ, ਰੱਤਾ ਜਿਹਾ ਪਾਣੀ ਬਣ ਜਾਂਦਾ, ਰੱਤਾ ਜਿਹਾ ਹੋਰ ਹੀ
ਲਾਲ ਜਿਹਾ ਹੋ ਜਾਂਦਾ ਪਾਣੀ, ਲਾਲ ਜਿਹਾ ਹੋ ਜਾਂਦਾ।
ਹਾਂ,
ਲਾਲ ਜਿਹਾ, ਜਿਵੇਂ ਮੰਨ ਕੇ ਚੱਲ ਪੱਲੀਆਂ ਪੁੱਲੀਆਂ।
ਆਵੇ ਵਿਖਾ ਦਿੰਦੇ ਆਵੇ ਡਿੱਗੀ ਦੀ।
ਆ ਆ ਜਿਹੜਾ ਪਾਣੀ ਆ ਲਾਲ ਜਿਹਾ ਪਾਣੀ ਨਹੀਂ ਕੀਤਾ ਇਹ।
ਹਾਂ, ਪਾਣੀ ਨੇ ਪਾਣੀ ਨੇ
ਆ ਚਲੀਏ ਮਾੜਾ। ਇਹ ਕਹਿੰਦੇ ਵੀ ਬੋਰ ਕਰਨਾ ਹੋਵੇ ਜੇਕਰ ਨਲਕੇ ਦਾ ਤਾਂ ਚਾਰ ਲੱਖ ਰੁਪਈਆ ਚਾਹੀਦਾ। ਵੀਰ ਸ਼ਿੰਦਾ ਕਹਿੰਦਾ ਵੀ ਚਾਰ ਲੱਖ ਰੁਪਈਆ ਦਾ ਖਰਚਾ ਆ ਜਾਂਦਾ ਤੇ ਨੌ ਸੌ ਫੁੱਟ ਤੱਕ ਇੱਥੇ ਪਾਣੀ ਆ। ਤੇ ਇੱਥੇ ਹੁਣ ਜਿਹੜਾ ਸ਼ਿੰਦੇ ਟੈਂਕਰ ਭਰ ਕੇ ਲਿਆਏ ਸੀ, ਕਿੰਨੇ ਦਾ ਲਿਆਏ ਸੀ ਇਹ?
ਉਹ ਤਾਂ ਯਾਰ ਦੇਖੋ ਹੁਣ ਇਹਨਾਂ ਦੇ ਮੰਨ ਕੇ ਉਹ ਪਾਉਣ ਆਉਂਦਾ ਹੀ ਆ ਪੰਜ ਸੱਤ ਸੌ ਰੁਪਈਆ ਮੇਰੇ ਹਿਸਾਬ ਨਾਲ ਤਾਂ ਲੈਂਦਾ ਉਹ।
ਹਜ਼ਾਰ ਕੇ ਹਜ਼ਾਰ ਲੀਟਰ ਹੁੰਦਾ ਉਹ,
ਹਜ਼ਾਰ ਲੀਟਰ ਨਹੀਂ, ਵੱਡਾ ਟੈਂਕਰ ਜਿਹੜੇ ਆਪਣੇ ਸਰਕਾਰੀ ਪਿੰਡਾਂ 'ਚ ਆ।
ਤਿੰਨ ਚਾਰ ਹਜ਼ਾਰ ਲੀਟਰ ਵਾਲਾ ਸੱਤ ਅੱਠ ਸੌ ਰੁਪਈਏ ਚ ਹੈ।
ਹਾਂ ਹਾਂ, ਵੱਡਾ। ਹਾਂ,
ਕਿੰਨੇ ਚਿਰ ਬਾਅਦ ਤੁਸੀਂ ਪਵਾ ਲੈਂਦੇ ਜੀ ਇੱਥੇ?
ਆਪਾਂ ਨੂੰ ਤਾਂ ਮੰਨ ਕੇ ਚੱਲ ਹੁਣ ਇੱਕ ਵਾਰੀ ਟੈਂਕਰ ਪਵਾ ਲਿਆ, ਮੁੱਕਣਾ ਹੀ ਨਹੀਂ ਸਾਰਾ ਸੀਜ਼ਨ।
ਹਾਂ, ਆ ਲਾਲ ਜਿਹਾ ਕਿਵੇਂ ਹੋਇਆ ਪਿਆ ਯਾਰ ਆ ਮਿੱਟੀ ਹੈ
ਹਾਂ, ਇਹੀ ਇਹੀ ਚੀਜ਼ ਬਣਦੀ ਨਾ ਇਸ ਪਾਣੀ ਦੀ, ਆਹ ਪਾਣੀ ਦੀ। ਇਹ ਪਹਿਲਾਂ ਸਾਫ਼ ਕੱਢਦੀ ਮੋਟਰ ਆ, ਆਹ ਚਿੱਟਾ ਦੁੱਧ ਵਰਗਾ ਬਣਿਆ।
ਯਾਰ ਆ। ਹਾਂ ਹਾਂ
ਜਦੋਂ ਇਹ ਮੰਨ ਕੇ ਚੱਲ ਕੋਈ ਦੋ ਚਾਰ ਘੰਟੇ ਦਿਹਾੜੀ ਖੜਾ ਰਹਿ ਗਿਆ, ਉਦੋਂ ਬਾਅਦ ਇਹਨੇ ਇਹੋ ਜਿਹਾ ਹੋ ਜਾਣਾ, ਫਿਰ ਤਿੰਨਾਂ ਦਿਨਾਂ ਬਾਅਦ ਐ ਸਾਫ਼ ਹੋ ਜਾਂਦਾ।
ਹਾਂ ਹਾਂ ਅੱਛਾ ਮਿੱਤਰੋ, ਆ ਦੇਖੋ ਕੁਝ ਇਸ ਤਰੀਕੇ ਦਾ ਹਿਸਾਬ ਕਿਤਾਬ ਆ, ਵੇਖੋ ਤੁਸੀਂ।
ਰੇਹ ਤੁਰ ਫਿਰ ਕੇ ਨਹੀਂ ਪਾਉਂਦੇ ਇਹ, ਰੇਹ ਤੁਰ ਫਿਰ ਕੇ ਨਹੀਂ ਵਾਹਨ ਚ ਪਾਉਂਦੇ।
ਕਿਉਂ?
ਆਹ ਗੱਟੇ ਇੱਥੇ ਰੱਖੇ ਸੀ ਕੱਲ ਇਹਨਾਂ ਨੇ, ਇੱਥੋਂ ਮੋਟਰ ਛੱਡੀ, ਮੁੱਠਾ ਭਰ ਭਰ ਕੇ ਵਿੱਚ ਸਿੱਟੀ ਗਏ
ਹਾਂ ਹਾਂ ਅੱਛਾ
ਪਾਤੀ
ਤੇ ਆਪੇ ਤੁਰਿਆ ਗਿਆ ਖੁਰ ਖੁਰ ਕੇ,
ਅੱਛਾ, ਤੇ ਮੁੱਠਾ ਭਰ ਭਰ ਸੱਟੀ ਜਾਂਦੇ ਵੀ ਵਿੱਚ ਗੱਟਾ ਵੀ ਨਹੀਂ ਸੱਟਦੇ ਹੈ।
ਗੱਟਾ ਵੀ ਨਹੀਂ ਛੱਡਦੇ। ਇੱਥੇ ਬੰਦੇ ਨੇ ਬਹਿ ਜਾਣਾ ਬਸ, ਮੁੱਠਾ ਭਰ ਭਰ ਪਾਣੀ ਜਿੱਧਰ ਨੂੰ ਜਾਈਏ ਤਾਂ ਪਾਣੀ ਸਿੱਟੀ ਜਾਣਾ ਖੁਰ ਖੁਰ ਕੇ।
ਹਾਂ ਹਾਂ
ਉਹ ਕੱਲ ਬਾਜਰੇ ਨੂੰ ਸਾਰੇ ਨੂੰ ਪੈ ਗਈ ਰੇ।
ਬਸ।
ਹਾਂ, ਤੁਸੀਂ ਤਾਂ ਫਿਰ ਇਹੀ ਕੁਛ ਵੇਂਦੇ ਰਹੇ ਜੇ ਉਦੋਂ ਦੇ। ਹੈ ਹੈ ਤਾਂ ਲੈ ਵੀ ਮਿੱਤਰੋ, ਇੱਕ ਤਾਂ ਲਾਲ ਪਾਣੀ ਮੈਂ ਪਹਿਲੀ ਵਾਰੀ ਵੇਖ ਲਿਆ ਵੇ, ਲਾਲ ਪਾਣੀ ਕਹਿੰਦੇ ਲਾਲ ਜਿਹਾ
ਇਹੀ ਵੇਖੀ ਗਏ ਨੇ।
ਖੜਾ ਯਾਰ, ਐ ਬਣਿਆ ਖੜਾ ਏ।
ਹੈ। ਆਹ ਵੇਖੋ, ਆਹ ਵੇਖੋ, ਆਹ ਜੰਮ ਜਾਂਦਾ ਉੱਪਰ ਹਨਾ।
ਹਾਂ
ਇਹ ਅੱਠ ਨੌ ਸੌ ਫੁੱਟ ਦੇ ਥੱਲਿਓਂ ਪਾਣੀ ਆਉਂਦਾ ਮਿੱਤਰੋ, ਆਹ ਵੇਖੋ। ਤੇ ਕੁਝ ਇਸ ਤਰੀਕੇ ਦਾ ਪਾਣੀ ਬਣ ਜਾਂਦਾ ਇਹ ਹੈ, ਆਪੇ ਮੁੜ ਕੇ ਚਿੱਟਾ ਹੋ ਜਾਂਦਾ ਹੌਲੀ ਹੌਲੀ।
ਹਾਂ, ਬਾਅਦ ਚ ਆਪੇ ਸਾਫ਼ ਹੋਊਗਾ, ਖੜਾ ਖੜਾ ਆਪੇ ਖੜੇ ਖੜੇ ਨੂੰ ਹੋ ਜਾਣਾ ਸਾਫ਼।
ਅੱਛਾ, ਕਹਿਣ ਦਾ
ਆਵੇ ਡਿੱਗੀ ਮੰਨ ਕੇ ਬਣ ਗਿਆ ਲਾਲ ਹੁਣ।
ਅੱਛਾ ਉਹ ਮੋਟਰ ਆ ਹੈ।
ਉਹ ਮੋਟਰ ਆ ਇਹਨਾਂ ਦੀ। ਹਾਂ, ਇਹ ਮੋਟਰ ਤਾਂ ਪਾਸੇ ਆ, ਪਾਈਪ ਲਾਈਨ ਇੱਥੇ ਲਿਆਏ ਆ ਪਾ ਕੇ, ਤੇ ਆ ਇਹੋ ਜਿਹਾ ਬਣ ਗਿਆ ਇਹਦੇ ਚ।
ਅੱਛਾ ਅੱਛਾ, ਆ ਲਾਲ ਪਾਣੀ ਆ ਹੁਣ ਇਹ ਐਂ ਹੀ ਨਿਕਲਦਾ ਮੋਟਰ ਚੋਂ ਵੀ।
ਹਾਂ, ਲਾਲ।
ਮੋਟਰ 'ਚ ਜਮਾਂ ਚਿੱਟਾ ਚਿੱਟਾ ਪਾਣੀ।
ਨਾ ਨਾ, ਮੋਟਰ ਚੋਂ ਚਿੱਟਾ ਨਿਕਲਦਾ, ਟਾਈਮ ਬਾਅਦ ਖਰਾਬ ਹੁੰਦਾ ਇਹ।
ਅੱਛਾ, ਮੋਟਰ ਚੋਂ ਚਿੱਟਾ ਨਿਕਲਦਾ, ਟਾਈਮ ਬਾਅਦ ਇਹੋ ਜਿਹਾ ਹੋ ਜਾਂਦਾ ਹੈ। ਲੈ ਵੀ ਮਿੱਤਰੋ, ਗੁਜਰਾਤ 'ਚ ਮੈਂ ਇੱਕ ਵੱਖਰੀ ਗੱਲ ਸੁਣ ਲਈ ਆ, ਮੋਟਰ ਦੇ ਵਿੱਚੋਂ ਲਾਲ ਪਾਣੀ ਨਿਕਲਦਾ। ਕਹਿੰਦੇ ਆ ਵੀ ਇੱਥੇ ਬੋਰ ਅੱਠ ਨੌ ਸੌ ਫੁੱਟ ਡੂੰਘੇ ਹੁੰਦੇ ਆ। ਪਹਿਲਾਂ ਤਾਂ ਅੱਠ ਨੌ ਸੌ ਫੁੱਟ ਬੋਰ ਕਰਨ ਵਾਸਤੇ ਹੀ ਕਹਿੰਦੇ ਦਸ ਬਾਰਾਂ ਲੱਖ ਚਾਹੀਦਾ। ਕਹਿੰਦੇ ਜੇ ਨਲਕੇ ਦਾ ਬੋਰ ਕਰਾਉਣਾ ਹੋਵੇ ਤਾਂ ਤਿੰਨ ਚਾਰ ਲੱਖ ਰੁਪਈਆ ਲੱਗ ਜਾਂਦਾ। ਤਾਂ ਮੈਂ ਖੁਦ ਹੈਰਾਨ ਰਹਿ ਗਿਆ ਹੁਣ ਵੀ ਪਹਿਲਾਂ ਕਹਿੰਦੇ ਵੀ ਚਿੱਟਾ ਪਾਣੀ ਨਿਕਲਿਆ ਇਹਦੇ 'ਚ, ਤੇ ਚਿੱਟਾ ਪਾਣੀ ਖੜਾ ਖੜਾ ਲਾਲ ਹੋ ਗਿਆ।
ਤੇ ਲਾਲ ਹੋਣ ਤੋਂ ਬਾਅਦ ਕਹਿੰਦੇ ਦੋ ਤਿੰਨ ਦਿਨ ਬਾਅਦ ਇਹੀ ਪਾਣੀ ਫੇਰ ਸਾਫ਼ ਹੋ ਜਾਊਗਾ। ਤਾਂ ਕੁਝ ਇਸ ਤਰੀਕੇ ਦਾ ਮਾਹੌਲ ਆ। ਵੇਖੋ ਵੇਖੋ ਚੀਪ ਜੀ ਚੜੀ ਪਈ ਆ ਪਾਣੀ ਦੀ। ਤੇ ਇਹ ਮੈਨੂੰ ਲੱਗਦਾ ਵੀ ਜ਼ਿਆਦਾ ਧਰਤੀ ਵਿੱਚੋਂ ਡੂੰਘਾ ਆਉਂਦਾ ਜਾਂ ਬਾਕੀ ਇੱਥੇ ਘੱਗਰ ਵਗੈਰਾ ਹੈਗੀ ਹੈ ਜੀ, ਥੱਲੇ ਪੱਥਰ ਹੈਗਾ, ਕੋਈ ਮਿਕਸ ਹੋ ਕੇ ਆਉਂਦਾ ਹੋਵੇ। ਤਾਂ ਇਸ ਤਰੀਕੇ ਦੀ ਕੋਈ ਗੱਲਬਾਤ ਹੈਗੀ ਹੈ ਜੀ ਗੁਜਰਾਤ ਦੀ। ਵਲੌਗ ਦਾ ਕਰਦੇ ਐਂਡ ਇੱਥੇ, ਬਾਕੀ ਤੁਹਾਨੂੰ ਸ਼ਾਮ ਦਾ ਮਾਹੌਲ ਦਿਖਾਵਾਂਗੇ। ਇਸ ਤੋਂ ਬਾਅਦ ਆਪਾਂ ਨਿਕਲਦੇ ਹਾਂ, ਆਪਣੇ ਹੋਰ ਪੰਜਾਬੀਆਂ ਨੂੰ ਮਿਲਦੇ ਹਾਂ। ਤੇ ਵੀਡੀਓ ਨੂੰ ਮਿੱਤਰੋ ਦੱਬ ਕੇ ਸ਼ੇਅਰ ਕਰ ਦਿਓ।